ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਦੀਆਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਡੀਸੀ ਨੂੰ ਮੰਗ ਪੱਤਰ ਸੌਂਪੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਲੈਂਡ ਪੂਲਿੰਗ ਨੂੰ ਲੈ ਕੇ ਜਿਹੜੇ ਹੈ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੀ ਹੈ, ਉਹ ਜਮਾ ਮੋਦੀ ਸਰਕਾਰ ਦੇ ਤਿੰਨ ਖੇਤੀਬਾੜੀ ਕਾਨੂੰਨਾਂ ਦੇ ਵਰਗੀ ਹੈ।
ਦੇਖੋ, ਪੰਜਾਬ ਦੇ ਵਿੱਚ ਜਿਹੜੇ ਦੋ ਤਰ੍ਹਾਂ ਦੇ ਕਿਸਾਨ ਮੋਰਚੇ ਨੇ, ਇੱਕ ਹੈਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇੱਕ ਰਾਜਨੀਤਿਕ।
ਜੀ।
ਸਰਵਨ ਸਿੰਘ ਪੰਧੇਰ ਉਹ ਨੇ ਜਿਨ੍ਹਾਂ ਨੇ, ਵੈਸੇ ਤਾਂ ਇਹਨਾਂ ਦੀ ਜਥੇਬੰਦੀ ਹੈਗੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਪੰਧੇਰ ਸਾਹਿਬ ਨੇ ਅੱਜ ਕਿਹਾ ਕਿ ਭਾਵੇਂ ਬਹੁਤ ਸਾਰੇ ਮੁੱਦਿਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇੱਕ ਮੱਤ 'ਚ ਨੇ, ਪਰ ਕੁਝ ਪ੍ਰੋਗਰਾਮ ਉਹਨਾਂ ਨੇ ਆਪੋ ਆਪਣੇ ਤਰੀਕੇ ਨਾਲ ਵੀ ਦਿੱਤੇ ਵੀ ਹੈ। ਅੱਜ ਕਿਸਾਨ ਜਥੇਬੰਦੀਆਂ, ਖਾਸ ਕਰ ਪੰਧੇਰ ਸਾਹਿਬ ਦਾ ਗਰੁੱਪ, ਕੁਝ ਇਹਨਾਂ ਨੇ ਸਾਂਝੇ ਤੌਰ ਤੇ ਉਲੀਕੇ ਨੇ। ਜਿਵੇਂ ਇਹਨਾਂ ਨੇ 30 ਜੁਲਾਈ ਨੂੰ ਪੂਰੇ ਪੰਜਾਬ ਪੱਧਰ ਤੇ, ਤੇ ਇਹ ਵੀ ਕਹਿ ਰਹੇ ਆ ਕਿ ਸਾਡੇ ਨਾਲ ਦੂਜੇ ਰਾਜਾਂ ਦੀਆਂ ਜਥੇਬੰਦੀਆਂ ਵੀ ਸ਼ਾਮਲ ਨੇ, ਟਰੈਕਟਰ ਮਾਰਚ ਕੱਢਣੇ ਨੇ ਇਹਨਾਂ ਨੇ। ਭਾਵ ਉਸ ਦਿਨ ਕਿਸਾਨਾਂ ਦੇ ਟਰੈਕਟਰ ਸੜਕਾਂ ਤੇ ਕਾਫਲਿਆਂ ਦੇ ਰੂਪ ਵਿੱਚ ਨਜ਼ਰ ਆਉਣਗੇ।
ਬਿਲਕੁਲ।
ਅੱਜ ਇਹਨਾਂ ਨੇ ਸਾਰੇ ਜ਼ਿਲ੍ਹਾ ਮੁਕਾਮਾਂ ਦੇ ਉੱਤੇ ਇਸ ਲੈਂਡ ਜਿਹੜੀ ਇਹ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ, ਇਹਦਾ ਵਿਰੋਧ ਕੀਤਾ ਹੈ। ਅੱਜ ਡਿਪਟੀ ਕਮਿਸ਼ਨਰ ਦਫ਼ਤਰਾਂ ਤੇ ਬਹਿ ਕੇ 2-2.5 ਘੰਟੇ ਦਾ ਧਰਨਾ ਦਿੱਤਾ ਔਰ ਧਰਨੇ ਤੋਂ ਬਾਅਦ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪੇ। ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਕਿਸੇ ਹੋਰ ਅਧਿਕਾਰੀ ਨੂੰ ਇਹ ਮੰਗ ਪੱਤਰ ਸੌਂਪ ਦਿੱਤਾ ਗਿਆ। ਤਾਂ ਸਰਵਨ ਸਿੰਘ ਪੰਧੇਰ ਨੇ ਅੱਗੇ ਕਿਹਾ ਕਿ ਜਿਵੇਂ ਅਸੀਂ ਸੰਘਰਸ਼ ਦੀ ਰੂਪਰੇਖਾ ਪਹਿਲਾਂ ਉਲੀਕੀ ਹੈ, ਉਹਦੇ ਤਹਿਤ ਕੁਝ ਕਿਸਾਨ ਮਹਾਪੰਚਾਇਤਾਂ ਵੀ ਹੋਣਗੀਆਂ।
ਜੀ।
ਇਹ ਮਹਾਪੰਚਾਇਤਾਂ ਕਿੱਥੇ-ਕਿੱਥੇ ਹੁੰਦੀਆਂ ਨੇ, ਸਮਾਂ ਦੱਸੇਗਾ।
ਆ ਹੁਣ ਸਤੰਬਰ ਦੇ ਵਿੱਚ ਮੌਸਮ ਇਹੋ ਜਿਹਾ ਆ ਜਾਣਾ ਹੈ, ਨਾ ਗਰਮੀ ਨਾ ਸਰਦੀ, ਤੇ ਫਿਰ ਕੋਮਲ ਜੀ ਸੰਘਰਸ਼ ਵਾਲਾ ਮਾਮਲਾ ਜ਼ਿਆਦਾ ਆ ਜਾਂਦਾ ਹੈ, ਤੇ ਉਦੋਂ ਫਿਰ ਤੰਬੂ ਵਗੈਰਾ ਲਾਉਣੇ ਬਹੁਤੀ ਲੋੜ ਨਹੀਂ ਪੈਂਦੀ, ਤੋਂ ਸ਼ੈੱਡਾਂ ਸ਼ੁੱਡਾਂ ਦੇ ਵਿੱਚ।
ਜੀ ਜੀ।
ਫਿਰ ਅਕਤੂਬਰ ਦੇ ਵਿੱਚ, ਵੈਸੇ ਸਰਕਾਰ ਤਾਂ 15 ਸਤੰਬਰ ਤੋਂ ਕਹਿ ਰਹੀ ਹੈ ਪੰਜਾਬ ਦੀ, ਅਕਤੂਬਰ ਤੋਂ ਲੈ ਕੇ ਅੱਧੇ ਕੁ ਨਵੰਬਰ ਤੱਕ ਝੋਨੇ ਦੀ ਖਰੀਦ ਹੁੰਦੀ ਹੈ ਤੇ ਜਿਹੜੇ ਮੰਡੀਆਂ ਦੇ ਸ਼ੈੱਡ ਨੇ ਉਹ ਵਿਹਲੇ ਨਹੀਂ ਹੁੰਦੇ ਜੀ।
ਉਧਰ ਗੱਲ ਕਰੀ ਜਾਵੇ ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਲੈਂਡ ਪੂਲਿੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਗਿਆ। ਭਾਰੀ ਮੀਂਹ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਸਾਥੀਆਂ ਦੇ ਸਣੇ ਪ੍ਰਦਰਸ਼ਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਭਾਵੇਂ ਦਿੱਲੀ ਵਾਲੇ ਜੋ ਮਰਜ਼ੀ ਕਹਿ ਲੈਣ, ਪਰ ਉਹਨਾਂ ਦੇ ਵੱਲੋਂ ਆਪਣੇ ਪੰਜਾਬ ਦੀ 1 ਇੰਚ ਵੀ ਜ਼ਮੀਨ ਜਿਹੜੀ ਹੈ ਐਕਵਾਇਰ ਨਹੀਂ ਕਰਨ ਦਿੱਤੀ ਜਾਵੇਗੀ।
ਇਹ ਰਾਜਸੀ ਆਗੂ ਬਹੁਤ ਕੁਝ ਭੁੱਲ ਜਾਂਦੇ ਨੇ। ਹੁਣ ਸੁਖਬੀਰ ਸਿੰਘ ਬਾਦਲ ਵਿਰੋਧੀ ਧਿਰ 'ਚ ਹੈ, ਉਹ ਲਗਾਤਾਰ ਹਾਰਦੇ ਜਾ ਰਹੇ ਨੇ, ਦੋ ਵਾਰ ਲਗਾਤਾਰ ਹਾਰ ਗਏ, 17 ਚ ਹਾਰੇ, 22 ਚ ਹਾਰੇ। ਸੁਖਬੀਰ ਸਿੰਘ ਬਾਦਲ ਇਸ ਵੇਲੇ ਆਪਣੇ ਅਕਾਲੀ ਦਲ ਨੂੰ ਇਕਜੁੱਟ ਕਰਕੇ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਮੁੜ ਤੋਂ ਅਕਾਲੀ ਦਲ ਪੈਰਾਂ ਸਿਰ ਆਵੇ।
ਜੀ।
ਪਰ ਆਮ ਜਿਹੜੇ ਸਿਆਸੀ ਮਾਹਰ ਆ ਉਹ ਇਹ ਗੱਲ ਕਹਿੰਦੇ ਆ ਕਿ ਅਕਾਲੀ ਦਲ ਜਦੋਂ ਇਕੱਠਾ ਸੀ 17 ਚ 15 ਸੀਟਾਂ ਜਿੱਤ ਸਕਿਆ ਸੀ, ਭਾਰਤੀ ਜਨਤਾ ਪਾਰਟੀ ਵੀ ਨਾਲ ਸੀ, 22 ਦੇ ਵਿੱਚ ਸਿਰਫ 3 ਤੇ ਰਹਿ ਗਏ। ਤੇ ਹੁਣ ਕਿਹੜੀ ਗਿੱਦੜ ਸਿੰਗੀ ਇਹਨਾਂ ਨੇ ਲਿਆਂਦੀ ਹੈ ਜਿਹਦੇ ਨਾਲ ਇਹ ਦੁਬਾਰਾ ਆ ਸਕਦੇ ਆ? ਰਾਜਨੀਤੀ 'ਚ ਕੁਝ ਨਹੀਂ ਪਤਾ ਹੁੰਦਾ ਕਿਹੜਾ ਮੁੱਦਾ ਕਦੋਂ ਕੰਮ ਕਰ ਜੇ ਤੇ ਲੋਕ ਚਾਰੇ ਪਾਸੇ ਸੁਖਬੀਰ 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 ਹੋ ਜੇ। ਪਰ ਧਾਰਮਿਕ ਸ਼ਖਸੀਅਤਾਂ ਇਹ ਗੱਲ ਕਹਿੰਦੀਆਂ ਨੇ, ਜਦੋਂ ਤੱਕ ਤੁਸੀਂ ਸੱਚੇ ਮਨ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੁੰਦੇ, ਉਦੋਂ ਤੱਕ ਤੁਹਾਡੀਆਂ ਪੌ 12 ਦੇ ਵਿੱਚ ਅੜਚਨ ਲੱਗਦੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਤੁਸੀਂ ਵੀ ਤਾਂ 2013 'ਚ ਇਹ ਨੀਤੀ ਬਣਾਈ ਸੀ,
ਜੀ ਜੀ।
ਇਹ ਨੀਤੀ ਉਹਦੇ ਨਾਲ ਥੋੜ੍ਹੀ ਸੋਧੀ ਹੋਈ ਹੈ। ਜਿਹੜੀ ਨੀਤੀ 13 'ਚ ਤੁਸੀਂ ਬਣਾਈ ਉਹਦੇ ਚੋਂ ਕਿੰਨੇ ਕੁ ਪਾਸ ਤਾਂ ਹੋਈ ਨਹੀਂ, ਪਰ ਉਹ ਕਲੋਨੀਆਂ ਕਿੰਨੇ ਕੁ ਸਿਰੇ ਚੜ੍ਹ ਗਈਆਂ, ਅੱਜ ਤੱਕ ਵੀ 30,000 ਕਲੋਨੀ ਅਨਧਿਕਾਰਤ ਪਈ ਹੈ। ਲੇਕਿਨ ਸਿਆਸੀ ਪਾਰਟੀ ਹੈ, ਸੁਖਬੀਰ ਸਿੰਘ ਨੇ ਅੱਜ ਮੀਂਹ ਦੇ ਵਿੱਚ ਵੀ ਇੱਕ ਚੰਗੇ ਇਕੱਠ ਨੂੰ ਸੰਬੋਧਨ ਕਰਦਿਆਂ ਗਮਾਡਾ ਦੇ ਸਾਹਮਣੇ ਇਹ ਧਰਨਾ ਦਿੱਤਾ। ਔਰ ਕਿਸੇ ਵੀ ਆਗੂ ਦਾ ਹੁੰਦਾ ਕਿ ਉਹਦੀ ਪਾਰਟੀ ਮੋਬਿਲਾਈਜ਼ ਰਹੇ, ਹਰਕਤ 'ਚ ਰਹਿਣ ਲੋਕ, ਤਾਂ ਕਿ ਅੱਗੇ 27 'ਚ ਰਹਿ ਕੀ ਗਿਆ, ਸੋ ਇਹ ਸਾਰੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ 2027 ਨੂੰ ਲੈ ਕੇ ਹੋ ਰਹੀਆਂ ਨੇ ਤੇ ਲਗਾਤਾਰਤਾ ਚ ਹੋ ਰਹੀਆਂ। ਉਸੇ ਕੜੀ ਦੇ ਵਿੱਚ ਅੱਜ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਰਕਰਾਂ ਨੂੰ ਲੈ ਕੇ ਉੱਥੇ ਧਰਨਾ ਦਿੱਤਾ। ਹਾਲਾਂਕਿ ਇਹ ਨੀਤੀ ਆਮ ਆਦਮੀ ਪਾਰਟੀ ਤੀਜੀ ਹੈ, ਇਹਨਾਂ ਤੋਂ ਪਹਿਲਾਂ 2013 ਚ ਇਸੇ ਅਕਾਲੀ ਦਲ ਨੇ ਬਣਾਈ ਸੀ, 18 ਚ ਕਾਂਗਰਸ ਨੇ ਬਣਾਈ, ਪਰ ਪਾਸ ਨਹੀਂ ਹੋਈ, ਰਾਸ਼ਟਰਪਤੀ ਸਾਹਿਬ ਕੋਲੇ ਪਈ ਹੈ। ਤਾਂ ਹੁਣ ਤੀਜੀ ਇਹ ਲੈ ਆਏ, ਉਹ ਦੱਸ ਰਹੇ ਨੇ ਕਿ ਇਹਦੇ ਵਿੱਚ ਖਾਮੀਆਂ ਜ਼ਿਆਦਾ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਇੱਕ ਪੰਥ ਦੋ ਕਾਜ ਕੀਤੇ ਹੈ, ਨਾਲ ਤਾਂ ਨੀਤੀ ਦਾ ਵਿਰੋਧ ਹੋ ਜੂ, ਨਾਲੇ ਵਰਕਰਾਂ ਦਾ ਟੈਸਟ ਵੀ ਹੋ ਜਾਏਗਾ।
ਜੀ ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਵੱਡੇ ਜਿਹੜੇ ਕਿਹਾ ਜਾ ਰਿਹਾ ਹੈ ਕਿ ਘਪਲੇ ਦਾ ਸਮਾਂ, ਵੱਡਾ ਘਪਲਾ ਹੋਇਆ ਤੇ ਕਿਹਾ ਜਾ ਰਿਹਾ ਹੈ ਕਿ ਇਸ ਘਪਲੇ ਦੇ ਵਿੱਚ ਜਿਹੜੇ ਹੈ 340 ਜਾਲੀ ਐਨਓਸੀਜ਼ ਮਿਲੀਆਂ ਨੇ ਤੇ ਇਹਨਾਂ ਐਨਓਸੀਜ਼ ਦੇ ਮਾਮਲੇ ਦੇ ਵਿੱਚ ਦੋ ਅਧਿਕਾਰੀ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ।
ਇੱਥੋਂ ਪਤਾ ਲੱਗਦਾ ਕਿ ਇੱਥੇ ਕਿਹੜੇ-ਕਿਹੜੇ ਤਰ੍ਹਾਂ ਦੇ ਘਪਲੇ, ਇਹ ਸਾਰਾ ਕੁਝ ਦੀਵੇ ਥੱਲੇ ਹਨੇਰਾ ਹੋ ਰਿਹਾ ਹੈ। ਪਤਾ ਲੱਗਿਆ ਕਿ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਦੇ ਸਾਬਕਾ ਐਡੀਸ਼ਨਲ ਮੁੱਖ ਪ੍ਰਬੰਧਕ ਮੇਜਰ ਅਮਿਤ ਸਰੀਨ ਵੱਲੋਂ 340 ਜਾਲੀ ਐਨਓਸੀਜ਼ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ। ਕੀ ਇਹ ਸਾਰਾ ਕੁਝ ਇੱਕ ਦਿਨ 'ਚ ਹੋਇਆ? ਸਿਰਫ ਇੱਕ ਦਿਨ 'ਚ ਹੋਇਆ? ਇਹਦਾ ਮਤਲਬ ਇਹ ਸਾਰਾ ਮਾਮਲਾ ਵੱਡੇ ਅਧਿਕਾਰੀਆਂ ਦੀ ਛਤਰ ਛਾਇਆ 'ਚ ਹੋ ਰਿਹਾ ਸੀ। ਪਹਿਲਾਂ ਵੀ ਹੁੰਦਾ ਹੋਣਾ ਪਿਛਲੀਆਂ ਸਰਕਾਰਾਂ 'ਚ, ਤੇ 3.5 ਸਾਲ ਤਾਂ ਇਹਨਾਂ ਦੇ ਵੀ ਲੰਘ ਗਏ। ਇਹਦੇ ਵਿੱਚ ਜੋ ਪਤਾ ਲੱਗਿਆ ਕਿ ਐਸਡੀਓ ਮਨਵੀਰ ਸਿੰਘ, ਜੇਈ ਦਵਿੰਦਰਪਾਲ ਸਿੰਘ ਨੂੰ ਸਸਪੈਂਡ ਕਰਤਾ। ਮੁੱਢਲੀ ਜਾਂਚ ਦੇ ਦੋ ਕਰਮਚਾਰੀਆਂ ਈਸ਼ਵਰ ਸੈਣੀ ਅਤੇ ਅਸ਼ਵਨੀ ਕੁਮਾਰ ਪਹਿਲਾਂ ਹੀ ਸਸਪੈਂਡ ਕੀਤੇ ਜਾ ਚੁੱਕੇ ਨੇ। ਇਹਦਾ ਮਤਲਬ ਪੜਤਾਲ ਚੱਲ ਰਹੀ ਸੀ।
ਜੀ ਜੀ।
ਕਈ ਵੱਡੇ ਅਧਿਕਾਰੀਆਂ ਦੇ ਦਸਤਖਤ ਵੀ ਨੇ। ਐਡੀਸ਼ਨਲ ਮੁੱਖ ਪ੍ਰਸ਼ਾਸਕ ਨੇ ਜਦੋਂ ਐਨਓਸੀ ਦੀ ਜਾਂਚ ਕੀਤੀ, ਪਤਾ ਲੱਗਿਆ ਕਿ ਫੀਸ ਵਿਭਾਗ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ, ਲੋਕਾਂ ਨੂੰ ਐਨਓਸੀ ਨੰਬਰ ਦੁਬਾਰਾ ਜਾਰੀ ਕਰ ਦਿੱਤਾ ਜਾਂਦਾ ਸੀ। ਇਹ ਕਾਫੀ ਵੱਡੇ ਪੱਧਰ ਦਾ ਭ੍ਰਿਸ਼ਟਾਚਾਰ ਹੈ ਕਥਿਤ। ਇਹਦੇ ਵਿੱਚ ਕੋਲੋਨਾਈਜ਼ਰ ਦਾ ਇੱਕ ਦਸਤਾਵੇਜ਼ 8 ਐਨਓਸੀ ਜਾਰੀ ਕੀਤੇ ਜਾਂਦੇ ਸੀ। ਬਹੁਤ ਵੱਡਾ ਘਪਲਾ ਹੈ। ਇਹ ਵੀ ਪਤਾ ਲੱਗਿਆ ਕਿ ਇੱਕ ਰਿਹਾਇਸ਼ੀ ਪਲਾਟ ਤੋਂ ਕਮਰਸ਼ੀਅਲ 50,000 ਰੁਪਏ ਤੋਂ ਲੈ ਕੇ 5 ਲੱਖ ਤੱਕ ਦੀ ਰਿਸ਼ਵਤ ਲਈ ਜਾਂਦੀ ਸੀ।
ਇਹ ਜਦੋਂ ਮਾਮਲਾ ਇਹਦੀਆਂ ਪਰਤਾਂ ਖੁੱਲੀਆਂ ਤਾਂ ਪਤਾ ਲੱਗਿਆ ਕਿ ਮਿਲੀ ਭੁਗਤ ਨਾਲ 38 ਕਲੋਨੀਆਂ 300 ਜਾਲੀ ਐਨਓਸੀ ਜਾਰੀ ਕੀਤੀਆਂ ਨੇ। ਇਹਨਾਂ ਵਿੱਚੋਂ ਬਾਬਾ ਦੀਪ ਸਿੰਘ ਐਨਕਲੇਵ ਪਿੰਡ ਸਦੋਲਹਲ 15, ਬਾਬਾ ਦੀਪ ਸਿੰਘ ਐਨਕਲੇਵ ਪਿੰਡ ਨੰਗਲੀ 7, ਬਾਸਰਕਈ ਪਿੰਡ ਘੁਮਾਣਪੁਰਾ 5, ਪ੍ਰੀਤ ਐਵਨਿਊ ਲੰਗਲੀ 16, ਪ੍ਰੀਤ ਨਗਰ ਪਿੰਡ ਨਗਲੀ 1, ਦਸ਼ਮੇਸ਼ ਐਵਨਿਊ ਨਗਲੀ 3, ਦਸ਼ਮੇਸ਼ ਨਗਰ ਪਿੰਡ ਨਗਲੀ 1, ਨੌਸ਼ਹਿਰਾ। ਇਸੇ ਤਰ੍ਹਾਂ ਡ੍ਰੀਮ ਮਾਡਰਨ ਮਾਨਾਵਾਲਾ ਸੰਤ ਵਿਹਾਰ ਪਿੰਡ ਫਤਿਹਪੁਰ ਆਬਾਦੀ ਪਾਲਮ ਵਿਹਾਰ ਪਿੰਡ ਰਮਸ਼ਕਾਰ ਗਾਹ। ਭਾਵ ਇਹ 340 ਤੋਂ ਵੱਧ ਨੇ, ਸਾਰੇ ਨਾਂ ਪੜ੍ਹਨੇ ਔਖੇ ਹੈ। ਸੋ ਇਹ ਜਿਹੜਾ ਘਪਲਾ ਹੋਇਆ, ਹੁਣ ਇਹਦੇ ਵਿੱਚ ਇਹ 340 ਦੇ ਉੱਤੇ ਗਾਜ ਡਿੱਗੀ ਹੈ। ਕਿੰਨਾ ਕਿੰਨਾ ਨੇ ਉਹ ਸਾਰਾ ਕੁਝ ਕੀਤਾ, ਉਹਨਾਂ ਦੇ ਉੱਤੇ ਪੜਤਾਲ ਲਗਾਤਾਰਤਾ ਦੇ ਵਿੱਚ ਕਰਵਾਈ ਜਾ ਰਹੀ ਹੈ।
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਤੇ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖਿਆ ਹੈ ਤੇ ਉਹਨਾਂ ਨੇ ਅੱਗੇ ਮੰਗ ਕਰਦੇ ਹੋਏ ਇਹ ਵੀ ਕਿਹਾ ਹੈ ਕਿ ਜਲਦ ਹੀ ਜਿਹੜੀ ਇਨ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ।
ਇਹਦੇ ਵਿੱਚ ਕੋਮਲ ਜੀ ਗੱਲ ਇਹ ਹੈ, ਜਦੋਂ 2019 ਦੇ ਵਿੱਚ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਫ ਕਰਨਾ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 550 ਸਾਲਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਉਹਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਸਨ ਸੁਲਤਾਨਪੁਰ ਲੋਧੀ ਦੇ ਵਿੱਚ।
ਜੀ ਜੀ।
ਉਸ ਵੇਲੇ ਇਹਨਾਂ ਨੂੰ ਇੱਕ ਸੂਚੀ ਸੌਂਪੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਵੱਲੋਂ ਕਿ ਜੀ ਆਹ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ, ਜਿਨ੍ਹਾਂ ਦੀ ਗਿਣਤੀ 0.75 ਦਰਜਨ ਤੋਂ ਲੈ ਕੇ 1 ਦਰਜਨ ਦੇ ਵਿਚਕਾਰ ਸੀ।
ਜੀ।
ਪਰ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਉਹ ਵਿੱਚ ਵਿਚਾਲੇ ਰੁਕ ਗਿਆ। ਅੱਜ ਇਹਨਾਂ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ ਔਰ ਇਹ ਆਪਣੇ ਆਪ ਨੂੰ ਹੁਣ ਬੰਦੀ ਸਿੰਘ ਤੇ ਹੋਰ ਦੇ ਬੜੇ ਉਹ ਕਹਾਉਂਦੇ ਨੇ ਕਿ ਸਭ ਤੋਂ ਵੱਧ ਤਾਂ ਅਸੀਂ ਤੁਹਾਡੇ ਨੇੜੇ ਆ। ਜਦੋਂ ਤੱਕ ਖੇਤੀ ਕਾਨੂੰਨ ਰੱਦ ਹੋਏ ਸਨ ਉਦੋਂ ਇਹਨਾਂ ਦਾ ਨਾਤਾ ਟੁੱਟਿਆ 2020 ਚ। 19 ਹੁੰਦਾ ਇਹ 500 ਸਾਲਾ, 550 ਸਾਲਾ ਗੁਰੂ ਨਾਨਕ ਦੇਵ ਜੀ ਦਾ, ਤੇ ਉਦੋਂ ਤਾਂ ਇਹ ਭਾਈਵਾਲਾਂ ਦੇ ਵਿੱਚ ਸੀ।
ਉਦੋਂ ਕਿਉਂ ਨਾ ਕੀਤਾ ਗਿਆ? ਹੁਣ ਅਕਾਲੀ ਦਲ ਇੱਕ ਜਗ੍ਹਾ ਤਲਾਸ਼ਦਾ ਫਿਰਦਾ ਹੈ। ਮੈਂ ਹਰ ਰੋਜ਼ ਗੱਲ ਕਹਿਣਾ ਕਿ ਧਾਮੀ ਸਾਹਿਬ ਨੂੰ ਓਨਾ ਧਾਰਮਿਕਤਾ ਦਾ ਫਿਕਰ ਨਹੀਂ ਹੈਗਾ ਜਿੰਨਾ ਉਹ ਪਾਰਟੀ ਦਾ ਫਿਕਰ ਹੈ ਕਿ ਉਹ ਪਾਰਟੀ ਜਿਹੜੀ ਆ ਉਹ ਹਾਸ਼ੀਏ ਤੇ ਨਾ ਜਾਵੇ। ਅੱਜ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ।
ਜੀ।
ਅਕਾਲੀ ਦਲ ਕਹਿ ਲਓ, ਐਸਜੀਪੀਸੀ ਕਹਿ ਲਓ, ਇੱਕੋ ਹੀ ਗੱਲ ਹੈ, ਉਸ ਕੋਈ ਫਰਕ ਤਾਂ ਨਹੀਂ। ਇਹੀ ਗੱਲ ਜ਼ਿਆਦਾਤਰ ਗੜਗੱਜ ਸਾਹਿਬ ਕਰਦੇ ਆ। ਇਹਨਾਂ ਨੇ ਇਸ ਮੀਟਿੰਗ ਦੇ ਵਿੱਚ ਇੱਕ ਤਾਂ ਇਹ ਫੈਸਲਾ ਕੀਤਾ ਕਿ ਉਦੋਂ ਜਿਹੜੇ ਬੰਦੀ ਸਿੰਘਾਂ ਨੂੰ ਛੱਡਿਆ ਜਾਣਾ ਸੀ, ਉਹਦੇ ਪ੍ਰਤੀ ਕੇਂਦਰ ਸਰਕਾਰ ਨੂੰ ਚਿੱਠੀ ਲਿਖਦੇ ਆ ਕਿ ਉਹਨਾਂ ਨੂੰ ਛੱਡੋ, ਤੁਸੀਂ ਵਾਅਦਾ ਕਰਕੇ ਗਏ ਸੀ ਤੇ ਵਾਅਦਾ ਪੂਰਾ ਵੀ ਹੋਣਾ ਚਾਹੀਦਾ। ਔਰ ਦੂਜਾ 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਦਾ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਤਹਿਤ ਜਿਹੜੀ ਵਿਸ਼ਵ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਹੈ, ਇਹਦੇ ਵਿੱਚ ਕਹਿੰਦੇ ਅਸੀਂ ਇੱਕ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਚੇਅਰ ਸਥਾਪਿਤ ਕੀਤੀ ਜਾਵੇਗੀ।
ਜੀ।
ਬਹੁਤ ਵਧੀਆ ਕਦਮ ਹੈ, ਚੰਗੇ ਕਦਮ ਹੈ। ਜਿਹੜਾ ਕੰਮ ਚੰਗਾ ਹੁੰਦਾ ਉਹਨੂੰ ਚੰਗਾ ਕਿਹਾ ਜਾਂਦਾ ਹੈ। ਇਹਦੇ ਲਈ ਧਾਮੀ ਸਾਹਿਬ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਚਲੋ ਆਪਣੀ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਹੋ ਜਾਵੇ ਤੇ ਸਰਕਾਰ ਵੀ ਸ਼ਾਇਦ ਕਿਸੇ ਹੋਰ ਯੂਨੀਵਰਸਿਟੀ ਸਥਾਪਿਤ ਕਰ ਲੇ। ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜੀ ਕਰਤਾਰਪੁਰ ਸਾਹਿਬ ਲਾਂਘਾ ਹੈ ਉਹ ਇਸ ਵੇਲੇ ਬੰਦ ਪਿਆ Operation Sindoor ਤੋਂ ਬਾਅਦ, ਉਹਦੀ ਪ੍ਰਕਿਰਿਆ ਸਰਲ ਕੀਤੀ ਜਾਵੇ। ਪ੍ਰਕਿਰਿਆ ਤਾਂ ਸਰਲ ਹੀ ਹੈ, ਉਹਦੇ 'ਚ ਇੱਕ 1600 ਰੁਪਈਆ ਲੱਗਦਾ, $20, ਉਹਦੇ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ। ਜੇ ਉਹ ਲੈ ਵੀ ਲੈਣ, ਉਹਨਾਂ ਨੇ ਖਰਚ ਬਹੁਤ ਕੀਤਾ ਹੈ। ਇੱਕ ਵਾਰ ਸਾਡੇ ਕਿਸੇ ਸ਼ਰਧਾਲੂ ਨੇ ਕਹਿਤਾ ਬੱਸ 'ਚ ਬਹਿ ਕੇ ਪਾਕਿਸਤਾਨ ਵਾਲੇ ਪਾਸੇ, ਉਹਨਾਂ ਦਾ ਡਰਾਈਵਰ ਕਹਿੰਦਾ ਸਰਦਾਰ ਜੀ ਜਿਹਨੂੰ ਜ਼ਿਆਦਾ ਪੈਸੇ ਲੱਗਦੇ ਆ ਮੈਨੂੰ ਦੱਸੋ ਮੈਂ ਭਰ ਦਿੰਦਾ, ਤੇ ਸਾਡੇ ਮੂੰਹ ਤੇ ਚਪੇੜ ਨਾ ਵੱਜੀ। ਤੁਸੀਂ ਉਹਦੀ ਗੱਲ ਕਰਦੇ ਹੋ, ਤੁਸੀਂ ਸ਼੍ਰੋਮਣੀ ਕਮੇਟੀ ਵੱਲੋਂ ਕਰਦੇ ਹੋ ਕਿ 1600 ਹੈ, 800 ਸ਼੍ਰੋਮਣੀ ਕਮੇਟੀ ਦੇਊਗੀ, 800 ਤੁਸੀਂ ਕੋਲੋਂ ਦੇ ਦਿਓ। ਪਰ ਜਿਹੜਾ ਸ਼ਰਧਾ ਦੇ ਨਾਲ ਸ਼ਰਧਾਲੂ ਜਾਂਦਾ ਹੈ ਉਹਦੇ ਦਿਮਾਗ ਤੇ ਇਸ ਕਿਸਮ ਦਾ ਕੋਈ ਬੋਝ ਨਹੀਂ। ਇਹਨਾਂ ਨੇ ਉਹ ਵੀ ਮੰਗ ਕੀਤੀ ਹੈ। ਔਰ ਸ਼੍ਰੋਮਣੀ ਕਮੇਟੀ ਦੇ ਸਿੱਖਿਅਕ ਵਿੱਦਿਅਕ ਅਦਾਰਿਆਂ ਵਿੱਚ ਐਨਡੀਏ ਸਬਜੈਕਟ ਦੇ ਤੌਰ ਤੇ ਲਾਗੂ ਕਰਨ ਦਾ ਵੀ ਫੈਸਲਾ ਕੀਤਾ ਗਿਆ। ਤਖਤ ਸ੍ਰੀ ਹਜੂਰ ਸਾਹਿਬ ਤੋਂ ਪੁੱਜੀ ਮੰਗ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੇ 200 ਪਾਵਨ ਸਰੂਪ ਸ਼੍ਰੋਮਣੀ ਕਮੇਟੀ ਵੱਲੋਂ ਸਤਿਕਾਰ ਸਹਿਤ ਭੇਜੇ ਜਾਣਗੇ। ਉਹਨਾਂ ਸਮੂਹ ਸਿੱਖਾਂ ਨੂੰ ਇਤਿਹਾਸਕ ਸ਼ਤਾਬਦੀਆਂ ਉਤਸ਼ਾਹ ਨਾਲ ਮਨਾਉਣ ਦੀ ਵੀ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਅੱਜ ਇਹ ਫੈਸਲੇ ਇਹਨਾਂ ਨੇ ਕੀਤੇ ਨੇ।
ਢਿੱਲੋਂ ਸਾਹਿਬ, ਉਧਰ ਇੱਕ ਖਬਰ ਸਾਹਮਣੇ ਇਹ ਵੀ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਇੱਕ ਵੱਡਾ ਅਤੇ ਦਰਦਨਾਕ ਜਿਹੜਾ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਕਿ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਜੋ ਸ਼ਰਧਾਲੂ ਆ ਰਹੇ ਸੀ, ਉਹਨਾਂ ਦੀ ਪਿਕਅਪ ਗੱਡੀ ਇੱਕ ਨਹਿਰ ਦੇ ਵਿੱਚ ਡਿੱਗ ਗਈ, ਜਿਸ ਕਾਰਨ 6 ਲੋਕਾਂ ਦੀ ਮੌਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ।
ਇਹ ਮਾਮਲਾ ਇਸ ਕਿਸਮ ਦਾ ਹੈ ਕਿ ਮਨੁੱਖ ਨੇ ਆਪ ਸਹੇੜੀ ਹੋਈ ਮੌਤ ਹੈ। ਇਹ ਜਿਹੜੀ ਪਿਕਅਪ ਗੱਡੀ ਹੈ ਮੇਰਾ ਖਿਆਲ ਇਹਦੇ ਵਿੱਚ ਸਵਾਰੀਆਂ ਦੇ ਬੈਠਣ ਦਾ ਪ੍ਰਬੰਧ ਤਾਂ 11 ਤੋਂ 15 ਦੇ ਵਿਚਕਾਰ ਹੀ ਹੈ ਤੇ ਸਵਾਰੀਆਂ ਸੀਗੀਆਂ 24, ਦੁੱਗਣੀਆਂ।
ਜੀ,
ਹੋ ਸਕਦਾ ਰਾਤ ਦੇ ਸਮੇਂ ਡਰਾਈਵਰ ਦੀ ਅੱਖ ਲੱਗ ਗਈ ਹੋਵੇ, ਉਹ ਨਹਿਰ 'ਚ ਡਿੱਗ ਗਿਆ, 6 ਦੀ ਮੌਤ ਹੋ ਗਈ ਹੈ। ਕੁਝ ਜ਼ਖਮੀ ਨੇ ਜਿਨ੍ਹਾਂ ਦੀ ਪਛਾਣ ਹੋਈ ਹੈ ਮ੍ਰਿਤਕਾਂ ਦੀ: ਜਰਨੈਲ ਸਿੰਘ 52 ਸਾਲਾ, ਕ੍ਰਿਸ਼ਨਾ ਕੌਰ 60, ਮਨਜੀਤ ਕੌਰ 58, ਕਰਮਜੀਤ ਕੌਰ 25, ਸੁਖਮਨ 1.5 ਸਾਲ ਬੱਚਾ ਹੋਏਗਾ, ਆਕਾਸ਼ਦੀਪ 8 ਸਾਲ। ਇਹ ਸਾਰੇ ਪਿੰਡ ਮਾਨਕਵਾਲ ਦੇ ਰਹਿਣ ਵਾਲੇ ਸਨ। 2 ਵਜੇ ਸਿਵਲ ਹਸਪਤਾਲ 'ਚ ਇਹਨਾਂ ਨੂੰ ਲਿਆਂਦਾ ਗਿਆ। ਕੁਝ ਇਹਨਾਂ ਚੋਂ ਲਾਪਤਾ ਵੀ ਹੋ ਗਈਆਂ ਨੇ ਔਰ ਕੁੱਲ 24 ਤੋਂ ਵੱਧ ਸਵਾਰ ਸਨ। ਸੰਤੁਲਨ ਵਿਗੜ ਗਿਆ, ਉਹੀ ਭਾਰ ਜ਼ਿਆਦਾ ਪੈ ਜਾਂਦਾ, ਕਈ ਵਾਰੀ ਕਾਬੂ ਨਹੀਂ ਆਉਂਦਾ, ਕਈ ਵਾਰੀ ਅੱਖ ਲੱਗ ਜਾਂਦੀ ਆ, ਗੱਡੀ ਇੱਕ ਪਾਸੇ ਨੂੰ ਜਾਂਦੀ ਹੈ, ਉਹ ਬੰਦਾ ਤੇਜ਼ੀ ਨਾਲ ਦੂਜੇ ਪਾਸੇ ਨੂੰ ਮੋੜਦਾ, ਅਨਬੈਲੈਂਸ ਹੋਣ ਕਰਕੇ ਵੀ ਹਾਦਸਾ ਵਾਪਰਦਾ ਹੈ। ਇਹਦੇ ਵਿੱਚ ਪ੍ਰਸ਼ਾਸਨ ਨੂੰ ਵੀ ਆ ਜਿਹੜੇ ਡੀਟੀਓ ਆਰਟੀਓ ਵੈਸੇ ਤਾਂ ਬਹੁਤ ਖੜਾਏ ਵੇ ਆ ਸੜਕਾਂ ਤੇ, ਤੇ ਟ੍ਰੈਫਿਕ ਮਹਿਕਮਾ, ਉਹ ਸਾਰੇ ਇਹ ਜਿਹਿਆਂ ਨੂੰ ਘੇਰੀ ਜਾਂਦੇ ਆ। ਇਹਦੇ ਤੇ ਸਖਤ ਪਾਬੰਦੀ ਹੋਣੀ ਚਾਹੀਦੀ ਹੈ ਕਿ ਜਿਹੜਾ ਕੋਈ ਲੈ ਕੇ ਚੱਲਿਆ ਉਹਦੇ ਵਿੱਚ ਸਵਾਰੀਆਂ ਵੱਧ ਬੈਠੀਆਂ ਹੋਈਆਂ, ਉਹਦੇ ਲਈ ਉਹ ਖੁਦ ਜ਼ਿੰਮੇਵਾਰ ਆ, ਉਹਦਾ ਲਾਇਸੈਂਸ ਕੈਂਸਲ ਕੀਤਾ ਜਾਊਗਾ। ਤੇ ਦੂਜੇ ਪਾਸੇ ਇੱਕ ਪੱਖ ਉਹਨਾਂ ਦਾ ਵੀ ਹੈ, ਉਹ ਕਹਿੰਦੇ ਆ ਕਿ ਲੋਕ ਸਾਨੂੰ ਜੀ ਓਨੇ ਪੈਸੇ ਨਹੀਂ ਦਿੰਦੇ ਜਿੰਨਾ ਖਰਚਾ ਪੈਂਦਾ, ਫਿਰ ਸਾਨੂੰ ਸਵਾਰੀਆਂ ਵੱਧ ਬਹਾਉਣੀਆਂ ਪੈਂਦੀਆਂ ਨੇ, ਕਿਉਂਕਿ ਬਹੁਤ ਸਾਰੇ ਲੋਕ ਪੈਸੇ ਕਿਰਾਏ ਜੋਗੇ ਇਕੱਠੇ ਕਰਕੇ ਇਕੱਠੇ ਹੋ ਕੇ ਇਹੋ ਜਿਹੀਆਂ ਗੱਡੀਆਂ ਕਰਦੇ ਆ। ਇਹਦਾ ਕੋਈ ਨਾ ਕੋਈ ਨਿਯਮ ਬਣਨਾ ਚਾਹੀਦਾ ਤੇ ਸਾਰੇ ਪੰਜਾਬ 'ਚ ਇੱਕੋ ਲਾਗੂ ਹੋ ਜਾਵੇ ਕਿ ਆਹ ਕਿਰਾਇਆ ਹੋਊਗਾ। ਉਹਨਾਂ ਦਾ ਪੱਖ ਵੀ ਸੁਣ ਲਓ ਤੇ ਨਾਲ ਐਦੂ ਵੱਧ ਸਵਾਰੀਆਂ ਇੰਨੀਆਂ ਵੱਡੇ ਮਰਦ, ਔਰਤਾਂ ਤੇ ਜਿਹੜੇ ਨਾਬਾਲਗ ਹੈ, ਬਾਲਗ ਇੰਨੇ, ਨਾਬਾਲਗ ਇੰਨੇ, ਇਹ ਤੋਂ ਵੱਧ ਨਹੀਂ ਬਿਠਾਏ ਜਾਣਗੇ। ਇਹ ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਗੱਲ ਮੰਨੀ ਜਾਣ ਵਾਲੀ ਹੈ, ਤਾਂ ਹੀ ਭਵਿੱਖ ਦੇ ਵਿੱਚ ਅਸੀਂ ਹਾਦਸਿਆਂ ਨੂੰ ਕਾਬੂ ਕਰ ਸਕਦੇ ਹਾਂ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਲੈਂਡ ਪੂਲਿੰਗ ਸਕੀਮ ਲੈ ਕੇ ਆ ਰਹੀ ਹੈ, ਜਿਸ ਦਾ ਕਿਸਾਨਾਂ ਦੇ ਵੱਲੋਂ ਲੈ ਕੇ ਵਿਰੋਧੀ ਧਿਰਾਂ ਤੱਕ ਜਿਹੜਾ ਵਿਰੋਧ ਕੀਤਾ ਜਾ ਰਿਹਾ। ਪਰ ਇਸ ਦੇ ਵਿੱਚ ਨਵਾਂ ਮੋੜ ਉਦੋਂ ਸਾਹਮਣੇ ਆਇਆ ਜਦੋਂ ਆਪ ਦੇ ਹੀ ਹਲਕਾ ਦਾਖਾ ਦੇ ਪ੍ਰਧਾਨ ਨੇ ਇਸ ਦਾ ਵਿਰੋਧ ਕਰਦੇ ਹੋਏ ਅਸਤੀਫਾ ਦੇ ਦਿੱਤਾ।
ਕੋਮਲ ਕਪੂਰ, ਇਹ ਸ਼ੁਰੂਆਤ ਹੋ ਚੁੱਕੀ ਹੈ।
ਜੀ।
ਲੈਂਡ ਪੂਲਿੰਗ ਮਾਮਲੇ ਦੇ ਵਿੱਚ ਪਿੰਡਾਂ ਦੇ ਵਿੱਚ ਬੈਨਰ ਲੱਗ ਚੁੱਕੇ ਨੇ।
ਜੀ।
ਪਿੰਡਾਂ ਨੇ ਲਿਖ ਕੇ ਲਾਤਾ, ਜਿਵੇਂ ਤਿੰਨ ਖੇਤੀ ਦੇ ਕਾਲੇ ਕਾਨੂੰਨਾਂ ਵੇਲੇ ਵੀ ਲਿਖ ਕੇ ਲਾ ਦਿੱਤਾ ਸੀ ਨਾ ਕਿ ਸਾਡੇ ਪਿੰਡ ਦੇ ਵਿੱਚ ਬੀਜੇਪੀ ਵਾਲਿਆਂ ਦਾ ਆਉਣਾ ਮਨ੍ਹਾ ਹੈ।
ਜੀ ਜੀ
ਔਰ ਕੀ ਕੁਝ ਵਾਪਰਿਆ ਸੀ, ਕਈ ਥਾਵਾਂ ਤੇ ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ ਜਿਹੜੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ।
ਜੀ।
ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਅਹਿਮ ਹੈ।
ਜੀ ਜੀ।
ਤਾਂ ਇਹ ਇਹਨਾਂ ਦੇ ਪ੍ਰਧਾਨ ਨੇ ਜੀ, ਹਲਕਾ ਪ੍ਰਧਾਨ ਭੁਪਿੰਦਰ ਸਿੰਘ ਗਰੇਵਾਲ ਜੋਧਾ
ਜੀ,
ਉਹਨਾਂ ਨੇ ਲੈਂਡ ਪੂਲਿੰਗ ਦੇ ਵਿਰੋਧ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਕਿਸਮ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਫੇਸਬੁੱਕ ਤੇ ਲਿਖੀ ਪੋਸਟ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਹਾਂ ਤੇ ਪਹਿਲਾ ਧਰਮ ਕਿਸਾਨੀ ਹੈ। ਜੇ ਕੋਈ ਕਿਸਾਨ ਵਿਰੋਧੀ ਨੀਤੀ ਲਿਆਏਗਾ, ਉਹਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਵੇਗਾ।
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਡੈਲੀਗੇਟ ਇਜਲਾਸ ਕੀਤਾ ਗਿਆ।
ਦੇਖੋ, ਇਹ ਜਿਹੜਾ ਅੱਜ ਕੱਲ ਹਲਕਾ ਵਾਈਜ਼ ਇਹ ਡੈਲੀਗੇਟ ਇਜਲਾਸ ਕੀਤੇ ਜਾ ਰਹੇ ਨੇ, ਜੇ ਪੰਜ ਮੈਂਬਰ ਨੇ ਕਮੇਟੀ ਦੇ, ਉਹਨਾਂ ਚੋਂ ਕਿਸੇ ਨਾ ਕਿਸੇ ਦੀ ਸਰਪ੍ਰਸਤੀ ਹੁੰਦੀ ਹੈ, ਉਹ ਹਾਜ਼ਰ ਹੁੰਦੇ ਨੇ ਉੱਥੇ।
ਜੀ ਜੀ।
ਅੱਜ ਫਿਰ ਅਜਨਾਲਾ ਹਲਕੇ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਸਾਬਕਾ ਸੰਸਦ ਮੈਂਬਰ ਦੀ ਅਗਵਾਈ ਹੇਠ ਡੈਲੀਗੇਟ ਇਜਲਾਸ ਹੋਇਆ ਤੇ ਮਾਝਾ ਜ਼ੋਨ ਦੇ ਇੰਚਾਰਜ ਬੀਬੀ ਸਤਵੰਤ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਰਬਸੰਮਤੀ ਨਾਲ ਜੈਕਾਰਿਆਂ ਦੀ ਗੂੰਜ ਵਿੱਚ 32 ਜ਼ਿਲ੍ਹਾ ਤੇ 4 ਸੂਬਾਈ ਡੈਲੀਗੇਟਾਂ ਦੀ ਚੋਣ ਕੀਤੀ ਗਈ। ਇਹ ਚੋਣ ਦੇ ਵਿੱਚ ਬੀਬੀ ਸਤਵੰਤ ਕੌਰ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਸਾਰੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਰਾਜ ਪੱਧਰੀ ਡੈਲੀਗੇਟ ਤੇ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਕੀਤੀ ਜਾ ਰਹੀ ਹੈ, ਤਾਂ ਕਿ 11 ਅਗਸਤ ਨੂੰ ਸੂਬਾ ਪ੍ਰਧਾਨ ਦੀ ਚੋਣ ਕੀਤੀ ਜਾ ਸਕੇ। ਸ੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਮੰਗ ਕੀਤੀ ਹੈ ਸ਼੍ਰੋਮਣੀ ਕਮੇਟੀ ਤੋਂ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਵੇ। ਮਿਲਦਾ ਨਹੀਂ ਮਿਲਦਾ ਪਤਾ ਨਹੀਂ।
ਬਿਲਕੁਲ ਢਿੱਲੋਂ ਸਾਹਿਬ, Operation Sindoor ਦੀ ਗੱਲ ਕੀਤੀ ਜਾਵੇ ਤਾਂ ਹਲੇ ਤੱਕ ਚਰਚਾ ਦਾ ਵਿਸ਼ਾ ਹੈ, ਹਰ ਜਗ੍ਹਾ ਤੇ Operation Sindoor ਦੀ ਗੱਲ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਹੁਣ Operation Sindoor ਨੂੰ ਲੈ ਕੇ ਲੋਕ ਸਭਾ ਦੇ ਵਿੱਚ ਵੀ ਕਾਫੀ ਚਰਚਾ ਕੀਤੀ ਗਈ ਹੈ। ਆਖਿਰਕਾਰ ਉਹ ਚਰਚਾ ਕੀ ਸੀ?
Operation Sindoor ਜਿਹੜਾ ਪਹਿਲਗਾਮ ਮਾਮਲੇ ਤੋਂ ਬਾਅਦ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਵਾਪਰਿਆ ਇੱਕ ਜੰਗਬੰਦੀ ਸੀ, ਗੋਲਾਬਾਰੀ ਹੋਈ, ਦੋਨਾਂ ਪਾਸਿਆਂ ਤੋਂ ਹੋਈ, ਡਰੋਨ ਆਏ ਤੇ ਡੋਨਾਲਡ ਟਰੰਪ ਅੱਜ ਤੱਕ ਕਹਿ ਰਹੇ ਨੇ ਅਸੀਂ ਉਹਦੀ ਜੰਗਬੰਦੀ ਕਰਾਈ ਸੀ। ਚਲੋ ਜੀ, ਅਸੀਂ ਤਾਂ ਤੁਹਾਨੂੰ ਵਧਾਈ ਦੇ ਦਿੰਦੇ ਹਾਂ
ਜੀ
ਜੇ ਤੁਸੀਂ ਕਰਾਈ ਆ, ਪਰ ਅਜੇ ਤੱਕ ਸਾਡੇ ਪ੍ਰਧਾਨ ਮੰਤਰੀ ਇਹਦਾ ਸਪਸ਼ਟੀਕਰਨ ਨਹੀਂ ਦੇ ਸਕੇ। ਉਹਨਾਂ ਨੇ 13ਵੀਂ 14ਵੀਂ ਵਾਰ ਕਹਿਤਾ। ਇਸੇ ਕਰਕੇ ਤਾਂ Operation Sindoor ਦੇ ਮਾਮਲੇ ਨੂੰ ਲੈ ਕੇ ਲੋਕ ਸਭਾ 'ਚ ਹੰਗਾਮੇ ਹੋ ਰਹੇ ਨੇ। ਸਵਾਲ ਪੁੱਛਦੇ ਆ ਪ੍ਰਧਾਨ ਮੰਤਰੀ ਤੋਂ ਵਿਰੋਧੀ ਧਿਰ ਵਾਲੇ ਕਿ 13ਵੀਂ 14ਵੀਂ ਵਾਰ ਡੋਨਾਲਡ ਟਰੰਪ ਨੇ ਕਹਿਤਾ, ਤੁਸੀਂ ਅੱਜ ਤੱਕ ਸਪਸ਼ਟੀਕਰਨ ਨਹੀਂ ਦਿੱਤਾ। ਇਹਦੇ ਵਿੱਚ ਹੈ ਕੀ ਹੈ, ਅਸਲੀਅਤ ਕੀ ਹੈ, ਕਿਰਪਾ ਕਰਕੇ ਇਹ ਸਾਨੂੰ ਦੱਸੀ ਜਾਵੇ। ਸੋ ਤੁਸੀਂ ਕਹਿ ਸਕਦੇ ਹੋ ਕੋਮਲ, ਇਹ ਮਾਮਲਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਹੈ ਤੇ ਇਹਦੇ ਤੇ ਲੈ ਕੇ ਅੱਜ ਵੀ ਹੰਗਾਮਾ ਹੋਇਆ, 2-3 ਵਾਰ ਲੋਕ ਸਭਾ ਨੂੰ ਮੁਲਤਵੀ ਕਰਨੀ ਪਏਗੀ।
ਜੀ,
ਸੋ ਇਹਨੂੰ ਲੈ ਕੇ ਤੇ ਪਹਿਲਗਾਮ ਹਮਲੇ ਨੂੰ ਲੈ ਕੇ ਲੋਕ ਸਭਾ ਦੇ ਵਿੱਚ ਅੱਜ ਸਵੇਰ ਤੋਂ ਹੰਗਾਮਾ ਚੱਲੀ ਗਿਆ। ਕਹਿੰਦੇ ਆ ਕਿ ਬਾਅਦ ਦੁਪਹਿਰ ਸ਼ਾਇਦ ਮਾੜੀ ਮੋਟੀ ਸ਼ੁਰੂ ਹੋਈ ਆ ਕਿ ਨਹੀਂ ਹੋਈ, ਇਹ ਤਾਂ ਸਮਾਂ, ਲੇਕਿਨ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਬਾਰ-ਬਾਰ ਸੰਸਦ ਮੈਂਬਰਾਂ ਨੂੰ ਪਾਠ ਪੜ੍ਹਾਉਂਦੇ ਦੇਖੇ ਗਏ।
ਜੀ ਢਿੱਲੋਂ ਸਾਹਿਬ, ਇਸ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਮਿਹਰਬਾਨੀ ਹੈ।
ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।